ਮੇਰਾ ਨਾਮ ਸੁਮਿਤ ਹੈਗਾ ਤੇ ਮੈਂ ਵਾਰਡ ਇੰਚਾਰਜ ਹੈਗਾ ਇੱਥੋਂ ਦਾ। ਮੈਨੂੰ ਜਿੱਦਾਂ ਹੀ ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ, ਇਹ ਮੇਰੇ ਬਿਲਕੁਲ ਹੀ ਵਾਰਡ 45 ਦੇ ਵਿੱਚ ਇਹ ਹੈਗਾ, ਮੇਰੇ ਘਰ ਦੇ ਬਿਲਕੁਲ ਨੇੜੇ ਹੈਗਾ, ਹਾਈਵੇ ਦੇ ਉੱਪਰ ਹੈ। ਇਹ ਬਾਸ਼ੀ ਦਾ ਢਾਬਾ ਹੈਗਾ। ਇੱਥੇ 6 ਮੁੰਡੇ ਅੰਦਰ ਆਲਰੇਡੀ ਬੈਠੇ ਹੋਏ ਸੀਗੇ, ਜਿਹੜੀ ਗੱਲਬਾਤ ਤੋਂ ਪਤਾ ਲੱਗਿਆ, ਤੇ 4-5 ਮੁੰਡੇ ਬਾਹਰ ਡਰਾਟ ਔਰ ਗੋਲੀਆਂ ਲੈ ਕੇ ਆਏ ਨੇ। ਉਹਨਾਂ ਨੇ ਆਂਦੇ ਵੀ ਅੰਧਾ ਧੁੰਦ 8 ਤੋਂ 9 ਫਾਇਰ ਕਰਤੇ ਆ, ਜਿਹਦੇ ਵਿੱਚ 7 ਖੋਲ ਤੇ ਬਰਾਮਦ ਹੋ ਗਏ ਆ ਸਾਨੂੰ ਇਹਨਾਂ ਨੂੰ। ਤੇ ਨਾਲ ਹੀ ਅਸੀਂ ਫੋਨ ਕਰ ਦਿੱਤਾ ਗਿਆ, ਸਾਰੀ ਪੁਲਿਸ ਵੀ ਆ ਗਈ ਹੈ, ਆਪਣੀ ਕਾਰਵਾਈ ਕਰਦੀ ਪਈ ਹੈ ਸਾਰਾ ਕੁਝ। ਤੇ ਇਹੀ ਚਾਹੁੰਦੇ ਹਾਂ ਕਿ ਕਿਉਂਕਿ ਇਹ ਜਿਹੜੀ ਹੋਇਆ ਜਿੱਦਾਂ ਦੇ ਅਟੈਕ ਹੋ ਰਿਹਾ, ਇਹ ਨਾਰਮਲੀ ਆਮ ਜਨਤਾ ਦੇ ਵਿੱਚ ਜਿਹੜੀ ਵੀ ਚੀਜ਼ਾਂ ਇਹ ਦਹਿਸ਼ਤ ਦਾ ਹੈਗਾ, ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਏ। ਸਾਡੇ ਸਾਰੇ SHO ਸਾਹਿਬ ਵਗੈਰਾ ਸਾਰੇ ਪੁੱਜ ਗਏ ਨੇ ਤੇ ਮੈਂ ਚਾਹਾਂਗਾ ਕਿ ਇਹ ਚੀਜ਼ਾਂ ਦਾ ਜਲਦੀ ਜਲਦੀ ਹੱਲ ਹੋਏ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਇਹ ਫੜੇ ਜਾਣ ਜਲਦੀ ਤੋਂ ਜਲਦੀ। ਇਹ ਤੋਂ ਤਿੰਨ ਤੋਂ ਜ਼ਿਆਦਾ ਜ਼ਖਮੀ ਜਿਹੜੇ ਪਤਾ ਲੱਗਿਆ ਕਿ ਤਿੰਨ ਤੋਂ ਜ਼ਿਆਦਾ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ ਔਰ ਉਹ ਸਿਵਲ ਹਸਪੀਟਲ ਵਿੱਚ ਜਿਹੜਾ ਪਤਾ ਲੱਗਿਆ ਕਿ ਉਹ ਸਿਵਲ ਹਸਪੀਟਲ ਦੇ ਵਿੱਚ ਹੈਗੇ ਆ।
ਇਹ ਨਾ ਸਰਨੇ ਚੌਂਕ ਦੇ ਵਿੱਚ ਇੱਕ ਬਾਸ਼ੀ ਦਾ ਢਾਬਾ ਆ, ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਗੋਲੀਆਂ ਚੱਲੀਆਂ ਨੇ। ਜੋ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਪਤਾ ਲੱਗਾ ਕਿ ਕੋਈ ਜ਼ਖਮੀ ਹੋਏ ਨੇ ਤਿੰਨ ਬੰਦੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਉਹਦੇ ਬਾਰੇ ਸਾਡੀ ਜਿਹੜੀ ਤਹਿਕੀਕਾਤ ਚੱਲ ਰਹੀ ਆ ਤੇ ਇੱਥੋਂ ਮੌਕੇ ਤੋਂ 7 9 ਸਾਨੂੰ ਮਿਲੇ ਨੇ। ਇਹਦੇ ਸੰਬੰਧ ਵਿੱਚ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਹੋਏ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਦੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾ ਸਕਦਾ।
ਮੇਰਾ ਨਾਮ ਸੁਮਿਤ ਹੈਗਾ ਤੇ ਮੈਂ ਵਾਰਡ ਇੰਚਾਰਜ ਹੈਗਾ ਇੱਥੋਂ ਦਾ। ਮੈਨੂੰ ਜਿੱਦਾਂ ਹੀ ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ, ਇਹ ਮੇਰੇ ਬਿਲਕੁਲ ਹੀ ਵਾਰਡ 45 ਦੇ ਵਿੱਚ ਇਹ ਹੈਗਾ, ਮੇਰੇ ਘਰ ਦੇ ਬਿਲਕੁਲ ਨੇੜੇ ਹੈਗਾ, ਹਾਈਵੇ ਦੇ ਉੱਪਰ ਹੈ। ਇਹ ਬਾਸ਼ੀ ਦਾ ਢਾਬਾ ਹੈਗਾ। ਇੱਥੇ 6 ਮੁੰਡੇ ਅੰਦਰ ਆਲਰੇਡੀ ਬੈਠੇ ਹੋਏ ਸੀਗੇ, ਜਿਹੜੀ ਗੱਲਬਾਤ ਤੋਂ ਪਤਾ ਲੱਗਿਆ, ਤੇ 4-5 ਮੁੰਡੇ ਬਾਹਰ ਡਰਾਟ ਔਰ ਗੋਲੀਆਂ ਲੈ ਕੇ ਆਏ ਨੇ। ਉਹਨਾਂ ਨੇ ਆਂਦੇ ਵੀ ਅੰਧਾ ਧੁੰਦ 8 ਤੋਂ 9 ਫਾਇਰ ਕਰਤੇ ਆ, ਜਿਹਦੇ ਵਿੱਚ 7 ਖੋਲ ਤੇ ਬਰਾਮਦ ਹੋ ਗਏ ਆ ਸਾਨੂੰ ਇਹਨਾਂ ਨੂੰ। ਤੇ ਨਾਲ ਹੀ ਅਸੀਂ ਫੋਨ ਕਰ ਦਿੱਤਾ ਗਿਆ, ਸਾਰੀ ਪੁਲਿਸ ਵੀ ਆ ਗਈ ਹੈ, ਆਪਣੀ ਕਾਰਵਾਈ ਕਰਦੀ ਪਈ ਹੈ ਸਾਰਾ ਕੁਝ। ਤੇ ਇਹੀ ਚਾਹੁੰਦੇ ਹਾਂ ਕਿ ਕਿਉਂਕਿ ਇਹ ਜਿਹੜੀ ਹੋਇਆ ਜਿੱਦਾਂ ਦੇ ਅਟੈਕ ਹੋ ਰਿਹਾ, ਇਹ ਨਾਰਮਲੀ ਆਮ ਜਨਤਾ ਦੇ ਵਿੱਚ ਜਿਹੜੀ ਵੀ ਚੀਜ਼ਾਂ ਇਹ ਦਹਿਸ਼ਤ ਦਾ ਹੈਗਾ, ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਏ। ਸਾਡੇ ਸਾਰੇ SHO ਸਾਹਿਬ ਵਗੈਰਾ ਸਾਰੇ ਪੁੱਜ ਗਏ ਨੇ ਤੇ ਮੈਂ ਚਾਹਾਂਗਾ ਕਿ ਇਹ ਚੀਜ਼ਾਂ ਦਾ ਜਲਦੀ ਜਲਦੀ ਹੱਲ ਹੋਏ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਇਹ ਫੜੇ ਜਾਣ ਜਲਦੀ ਤੋਂ ਜਲਦੀ। ਇਹ ਤੋਂ ਤਿੰਨ ਤੋਂ ਜ਼ਿਆਦਾ ਜ਼ਖਮੀ ਜਿਹੜੇ ਪਤਾ ਲੱਗਿਆ ਕਿ ਤਿੰਨ ਤੋਂ ਜ਼ਿਆਦਾ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ ਔਰ ਉਹ ਸਿਵਲ ਹਸਪੀਟਲ ਵਿੱਚ ਜਿਹੜਾ ਪਤਾ ਲੱਗਿਆ ਕਿ ਉਹ ਸਿਵਲ ਹਸਪੀਟਲ ਦੇ ਵਿੱਚ ਹੈਗੇ ਆ।
ਇਹ ਨਾ ਸਰਨੇ ਚੌਂਕ ਦੇ ਵਿੱਚ ਇੱਕ ਬਾਸ਼ੀ ਦਾ ਢਾਬਾ ਆ, ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਗੋਲੀਆਂ ਚੱਲੀਆਂ ਨੇ। ਜੋ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਪਤਾ ਲੱਗਾ ਕਿ ਕੋਈ ਜ਼ਖਮੀ ਹੋਏ ਨੇ ਤਿੰਨ ਬੰਦੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਉਹਦੇ ਬਾਰੇ ਸਾਡੀ ਜਿਹੜੀ ਤਹਿਕੀਕਾਤ ਚੱਲ ਰਹੀ ਆ ਤੇ ਇੱਥੋਂ ਮੌਕੇ ਤੋਂ 7 9 ਸਾਨੂੰ ਮਿਲੇ ਨੇ। ਇਹਦੇ ਸੰਬੰਧ ਵਿੱਚ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਹੋਏ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਦੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾ ਸਕਦਾ।